ਆ ਦੇਖੋ ਜੀ, ਆ ਖੋਲ ਜਿਹੜੇ ਇਹਨਾਂ ਚਲਾਏ ਆ
ਬਾਰਾਂ ਬੋਰ ਦੇ।
ਤੇ ਕਿਹੜੇ ਬੋਰ ਦੇ ਤੁਸੀਂ ਦੇ ਸਕਦੇ ਜੀ?
ਇੱਥੋਂ ਬੰਦੇ ਚੱਕ ਕੇ ਵੀ ਲੈ ਕੇ ਗਏ ਆ ਜੀ, ਜਿਹੜੇ ਟਰਾਲੀਆਂ 'ਚ ਬੈਠੇ ਸੀ।
ਅੱਛਾ,
ਸਿੱਧੀਆਂ ਗੋਲੀਆਂ ਚੱਲੀਆਂ ਨੇ।
ਇਹ ਚ ਖੰਡ ਪਈ ਤੇ ਉਹ ਸਾਹਮਣੇ ਇਧਰ ਆ, ਉਹ ਟਰੈਕਟਰ ਦੀ ਟੈਂਕੀ 'ਚ ਪਾ ਗਏ, ਇੱਥੇ ਨੀਚੇ ਡੋਲ ਗਏ।
ਇਹਦੇ ਕਰਕੇ ਉਹਨਾਂ ਨੂੰ ਐ ਹੋਗਾ ਵੀ ਤੋੜ
ਆ ਖੰਡ ਵੀ ਖੁੱਲੀ ਪਈ ਆ, ਵੇਖ ਲਓ ਖਾਣ ਵਾਲਾ ਰਾਸ਼ਨ। ਆ ਦੇਖੋ ਜੀ, ਆ ਖੋਲ ਜਿਹੜੇ ਇਹਨਾਂ ਚਲਾਏ ਆ
ਬਾਰਾਂ ਬੋਰ ਦੇ।
ਤੇ ਕਿਹੜੇ ਬੋਰ ਦੇ ਤੁਸੀਂ ਦੇ ਸਕਦੇ ਜੀ?
ਬਾਰਾਂ ਬੋਰ ਦੇ।
ਆ ਖੰਡ ਡੁੱਲੀ ਵੀ ਰਾਸ਼ਨ
ਟਰਾਲੀ ਟਰਾਲੀ ਵਿੱਚੋਂ ਫਰੋਲਾ ਫਰਾਈ ਕਰਕੇ ਇਹ ਚ ਖੰਡ ਪਈ ਤੇ ਉਹ ਸਾਹਮਣੇ ਇਧਰ ਆ, ਉਹ ਟਰੈਕਟਰ ਦੀ ਟੈਂਕੀ 'ਚ ਪਾ ਗਏ, ਇੱਥੇ ਨੀਚੇ ਡੋਲ ਗਏ।
ਠੀਕ ਆ, ਬਸ ਸਾਰ ਜੀ, ਹੱਥ ਜੋੜਦੇ ਮੌਜ ਤੁਹਾਡੇ ਅੱਗੇ। ਇੱਧਰ ਆ ਜਾਓ, ਇੱਧਰ ਆ ਜਾਓ। ਮਿੱਟੀ ਦਾ ਪਾਣੀ ਹੋਰ ਕਿੱਥੇ ਮਿੱਟੀ ਪਾਣੀ, ਇੱਧਰ ਆ ਜਾਓ।
ਉਹ ਗਾੜੀ ਗੱਡੀ
मेरा ईजन मंच पे आया हिसाब से मेरी गाड़ी में ना हजारों टायर पूरी बॉडी सारी।
ਆਇਓ ਸੰਦੀਪ।
ਗੱਡੀਆਂ ਦਾ ਨੁਕਸਾਨ ਬਹੁਤ ਕਰਦੇ ਹੋ।
हम दिखा पा रहे हैं, देखिए किसान है यहाँ पर और जो कि
ਆ ਆਪਣੇ ਬੰਦੇ ਨੇ ਦੂਜੇ ਪਾਸੇ ਹਵਾ ਚੱਲਦੀ ਸੀ, ਦੂਜੇ ਪਾਸੇ ਪਰਾਲੀ ਸੁੱਟ ਕੇ ਮਿਰਚਾਂ ਪਾ ਕੇ ਅੱਗ ਲਾ
और आज किसान पा रहे हैं आपको, ये देखिए लाइव तस्वीरें दिखा रहे हैं आपको और बिल्कुल ये देखिए आप, किसानों की गाड़ियों को ऐसे बंजर कर दिया गया है। यहाँ पर बहुत बुरा हाल यहाँ पर हम दिखा पा रहे हैं आपको। ये देखिए, बिल्कुल लाइव तस्वीरें दिखा रहे हैं आपको दाता सिंह वाले बॉर्डर की। और यहाँ पर देखिए कितना बेरहमी से इनकी गाड़ियों को तोड़ा गया है। और यहाँ पर जो किसान है, इनसे मुलाकात कराते हैं भी ऐसा कब हुआ और इन्होंने कैसे यहाँ से गोलियां चलाई हैं या कोई छर्रे चलाए हैं, तो यहाँ पर कितने लोग इंजर्ड हुए हैं, इनसे पूछते हैं। बड़े ही हमारे चैनल के अंदर सर अ, ਨਮਸਕਾਰ ਜੀ, ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ ਸਭੀ ਨੂੰ। ਇਹ ਦੱਸੋ ਜੀ, ਕਦੋਂ ਦੀ ਵਾਰਦਾਤ ਹੋਈ ਹੈ? ਤੁਸੀਂ ਗਾੜੀਆਂ ਕਦੋਂ ਟੁੱਟੀਆਂ ਨੇ?
ਇਹ ਹੋਣੀ ਥੋੜਾ ਘੰਟੇ ਘੰਟੇ ਦੀ ਗੱਲ ਹੋਈ ਹੈ ਜੀ।
ਅੱਛਾ ਜੀ, ਅੱਛਾ ਜੀ, ਕਿ ਬੰਦੇ ਮਰੇ ਵੀ ਕੋਈ?
ਇੱਥੋਂ ਬੰਦੇ ਚੱਕ ਕੇ ਵੀ ਲੈ ਕੇ ਗਏ ਆ ਜੀ, ਜਿਹੜੇ ਟਰਾਲੀਆਂ 'ਚ ਬੈਠੇ ਸੀ।
ਅੱਛਾ।
ਸਿੱਧੀਆਂ ਗੋਲੀਆਂ ਚਲਾਤੀਆਂ ਉਹਨਾਂ ਨੇ।
ਸਿੱਧੀਆਂ ਗੋਲੀਆਂ ਚੱਲੀਆਂ ਨੇ। ਆਹ ਬੰਦੇ ਮੁੰਡੇ ਕੋਲ ਰੌਂਦ
ਲੱਗੇ ਨੇ ਗੋਲੀਆਂ ਦੇ ਮਾਰੇ ਉਹਨਾਂ ਨੇ।
ਅੱਛਾ।
ਕਿਆ ਸਾਡੀਆਂ ਮਸ਼ੀਨਰੀਆਂ ਕਾਹਤੋਂ ਭੰਨੀਆਂ? ਅਸੀਂ ਉਹਨਾਂ ਦਾ ਕੋਈ ਨੁਕਸਾਨ ਕੀਤਾ?
ਜੀ ਜੀ
ਹਨਾ, ਸਹੀ ਹੈ ਨਾ?
ਸਾਰੇ ਡੀਜ਼ਲ ਕੱਢ
ਸਾਰਾ ਡੀਜ਼ਲ ਆਹ ਦੇਖ ਲਓ, ਟਰੈਕਟਰ ਸਾਰੇ ਟਰੈਕਟਰਾਂ ਦੇ ਟਾਇਰ ਪਾੜ ਤੇ, ਠੀਕ ਆ, ਸਾਰਿਆਂ ਦੀ ਹਵਾ ਹਵਾ ਨੀ
ਟਰੈਕਟਰ ਦਾ ਹਾਲ ਦੇਖ ਲਓ।
ਜਿਹੜਾ ਬਾਰਡਰ ਹੈਗਾ, ਬਾਰਡਰ ਤੇ ਕ੍ਰੋਸ ਕਰਕੇ ਆਏ ਸੀਗੇ ਪੁਲਿਸ ਵਾਲੇ?
ਟਾਇਰ ਪਾੜ ਕੇ। ਬਾਰਡਰ ਕ੍ਰੋਸ ਕਰਕੇ ਸਾਰੇ ਬੋਰਡ ਤੱਕ ਗਏ ਆ।
ਅੱਛਾ ਅੱਛਾ ਅੱਛਾ।
ਆਹ ਕੋ ਸਾਡੇ ਤੋਂ ਦੇਖਿਆ ਨਹੀਂ ਜਾਂਦਾ।
ਕਿਲੋਮੀਟਰ ਤੱਕ।
ਪੰਜਾਬ ਚ ਆ ਕੇ ਹੁਣ ਇਹ- ਇੱਥੇ ਤਾਂ ਆਪਾਂ ਪੰਜਾਬ ਜਾਣਾ, ਪੰਜਾਬ ਚ ਆ ਕੇ ਕਰਕੇ ਗਏ ਨੇ ਇਹ ਸਭ।
ਹੂੰ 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 ਤੋਰ ਛਰਰੇ ਵੀ ਚਲਾਏ ਸੀ, ਆਂਸੂ ਗੈਸ ਦੇ ਗੋਲੇ?
ਬਾਈ, ਗੋਲੀਆਂ ਸਿੱਧੀਆਂ।
ਗੋਲੀਆਂ ਸਿੱਧੀਆਂ।
ਕਿੰਨੇ ਲੋਕਾਂ ਦਾ ਨੁਕਸਾਨ ਹੋਇਆ?
ਬੰਦੇ ਗੋਲੀਆਂ ਨਾਲ ਮਰੇ ਨੇ, ਮਰੇ ਨੇ ਜਿਹੜੇ ਬੰਦੇ ਗੋਲੀਆਂ ਨਾਲ ਮਰੇ ਨੇ।
ਚਾਰ ਮੁੰਡੇ ਲੈ ਕੇ ਚੱਕ ਕੇ ਚੱਕ ਕੇ ਵੱਧ ਲੈ ਗਏ।
ਬਾਈ, ਚਾਰ ਮੁੰਡੇ ਲੈ ਗਏ।
ਭਾਈ, ਪੰਜ ਛੇ ਬੰਦੇ ਪਹਿਲਾਂ ਲੈ ਗਏ,
ਗੋਲੀਆਂ ਚਲਾਉਂਦੇ ਸੀ, ਜੈ ਸ਼੍ਰੀ ਰਾਮ ਦੇ ਨਾਰੇ ਵੀ
ਸੱਤ ਬੰਦੇ ਹੋਰ ਲੈ ਗਏ।
ਲੱਤਾਂ ਤੋੜ ਕੇ ਲੈ ਕੇ ਗਏ।
ਲੱਤਾਂ ਤੋੜ ਕੇ ਲੈ ਕੇ ਗਏ।
ਕੇ ਲੈ ਕੇ ਗਏ ਨੇ ਬੋਰੀਆਂ 'ਚ ਪਾ।
ये वही किसान है जो पूरे भारत को
ਭਾਈ, ਇੱਕ ਦਾ ਚੱਡੇ ਹੀ ਪਾੜਦੇ ਆ ਇੱਥੇ।
बिल्कुल बिल्कुल बिल्कुल।
ਚੱਡੇ ਪਾੜ।
हम आपको समझ पा रहे हैं आपकी मजबूरी।
ਜਿਹੜੇ ਟਰਾਲੀਆਂ 'ਚ ਵੜ ਕੇ ਸਾਰਾ ਸਮਾਨ ਬਾਹਰ ਖਿਲਾਰ ਕੇ ਗਏ ਨੇ।
ਕਰੀ ਜਾਂਦੇ ਆ, ਪਿੱਛੇ ਚਲੋ ਯਾਰ, ਉਹ ਰੱਸੀ ਤੋਂ ਪਿੱਛੇ ਲੱਗੋ।
हाँ जी।
ਵੀਰ ਬਣ ਕੇ ਚਲੋ ਯਾਰ।
चलो जी, यहाँ पर
ਲੋਡ ਕਰੀ ਜਾਂਦੇ ਆ ਬਾਈ, ਚਲੋ ਯਾਰ ਪਿੱਛੇ ਸਾਰੇ।